ਯੁੱਧ ਦਾ ਮੈਦਾਨ ਹੋਵੇ ਜਾਂ ਖੇਡ ਦਾ ਮੈਦਾਨ, ਭਾਰਤ ਨੇ ਹਮੇਸ਼ਾ ਹੀ ਪਾਕਿਸਤਾਨ ਨੂੰ ਕਰਾਰੀ ਹਾਰ ਦਿੱਤੀ ਹੈ ਅਤੇ ਭਾਰਤ ਨੇ ਇੱਕ ਵਾਰ ਫਿਰ ਇਹ ਸਾਬਿਤ ਕਰ ਦਿੱਤਾ ਹੈ ਏਸ਼ੀਆ ਕੱਪ 2025 ਵਿੱਚ ਪਾਕਿਸਤਾਨ ਨੂੰ ਹਰਾ ਕੇ। ਪਾਕਿਸਤਾਨ ਨੇ ਨਿਰਧਾਰਿਤ 20 ਓਵਰਾਂ ਵਿੱਚ 9 ਵਿਕਟਾਂ ਗਵਾ ਕੇ 127 ਦਾ ਸਕੋਰ ਬਣਾਇਆ। ਕਪਤਾਨ ਸਲਮਾਨ ਅਲੀ ਆਘਾ ਨੇ ਟਾਸ ਜਿੱਤ ਕੇ ਪਹਿਲਾਂ ਗੇਂਦਬਾਜ਼ੀ ਕਰਨ ਦਾ ਫੈਸਲਾ ਕੀਤਾ। ਸਾਹਿਬਜ਼ਾਦਾ ਫਰਹਾਨ ਨੇ 40 ਰਨਾਂ ਦੀ ਪਾਰੀ ਖੇਡੀ। ਸ਼ਾਹੀਨ ਸ਼ਾਹ ਅਫਰੀਦੀ ਨੇ ਅਖੀਰ ਵਿੱਚ 33 ਰਨ ਬਣਾਏ। ਭਾਰਤ ਨੇ ਟੀਚਾ 128 ਰਨ ਸਿਰਫ 15.5 ਓਵਰਾਂ ਵਿੱਚ 7 ਵਿਕਟਾਂ ਦੇ ਨੁਕਸਾਨ ਤੇ ਪੂਰਾ ਕਰ ਲਿਆ। ਕਪਤਾਨ ਸੂਰਿਆ ਕੁਮਾਰ ਯਾਦਵ ਨੇ 47 ਰਨ ਬਣਾਏ। ਅਭਿਸ਼ੇਕ ਸ਼ਰਮਾ ਨੇ ਤੂਫਾਨੀ ਖੇਡ ਦਿਖਾਈ, ਕੇਵਲ 13 ਗੇਂਦਾਂ ਵਿੱਚ 31 ਰਨ ਬਣਾਏ। ਭਾਰਤ ਦੀ ਗੇਂਦਬਾਜ਼ੀ ਸ਼ਾਨਦਾਰ ਰਹੀ। ਕੁਲਦੀਪ ਯਾਦਵ ਅਤੇ ਅਕਸ਼ਰ ਪਟੇਲ ਨੇ ਮਹੱਤਵਪੂਰਨ ਵਿਕਟਾਂ ਲਈਆਂ। ਮੈਚ ਤੋਂ ਪਹਿਲਾਂ ਟਾਸ ਦੇ ਵੇਲੇ ਭਾਰਤ ਦੇ ਕਪਤਾਨ ਸੂਰਿਆ ਕੁਮਾਰ ਯਾਦਵ ਅਤੇ ਪਾਕਿਸਤਾਨ ਦੇ ਕਪਤਾਨ ਸਲਮਾਨ ਅਲੀ ਆਘਾ ਵਿਚਕਾਰ ਹੱਥ ਨਹੀਂ ਮਿਲਿਆ, ਅੱਖਾਂ ਵਿੱਚ ਅੱਖਾਂ ਨਹੀਂ ਮਿਲੀਆਂ। ਮੈਚ ਖਤਮ ਹੋਣ ਤੋਂ ਬਾਅਦ ਵੀ ਭਾਰਤੀ ਖਿਡਾਰੀਆਂ ਨੇ ਪਾਕਿਸਤਾਨੀ ਟੀਮ ਨਾਲ ਹੱਥ ਮਿਲਾਉਣ ਦੀ ਰਸਮ ਨਹੀਂ ਨਿਭਾਈ। ਕਿਹਾ ਜਾ ਸਕਦਾ ਹੈ, ਇਹ ਇੱਕ ਤਰ੍ਹਾਂ ਦਾ ਪੂਰਨ ਬਾਈਕਾਟ ਸੀ। PCB ਯਾਨੀ ਪਾਕਿਸਤਾਨ ਕ੍ਰਿਕਟ ਬੋਰਡ ਨੇ ਇਸ ਨੂੰ ਖੇਡ ਭਾਵਨਾ ਦੇ ਖਿਲਾਫ ਦੱਸਿਆ ਅਤੇ ਮੈਚ ਰੈਫਰੀ ਦੇ ਖਿਲਾਫ ਸਰਕਾਰੀ ਸ਼ਿਕਾਇਤ ਦਰਜ ਕੀਤੀ। ਭਾਰਤੀ ਟੀਮ ਨੇ ਕਿਹਾ ਕਿ ਇਹ ਫੈਸਲਾ ਉਹਨਾਂ ਲਈ ਕੁਝ ਵੱਡੇ ਸਿਧਾਂਤਾਂ ਤੇ ਸਨਮਾਨ ਵਿੱਚ ਲਿਆ ਗਿਆ। ਪਹਿਲਗਾਮ ਅੱਤਵਾਦੀ ਹਮਲੇ ਦੀ ਯਾਦ ਵਿੱਚ ਭਾਰਤ ਨੇ ਸਿਰਫ ਇੱਕ ਕ੍ਰਿਕਟ ਮੈਚ ਨਹੀਂ ਜਿੱਤਿਆ, ਸਗੋਂ ਇੱਕ ਪ੍ਰਤੀਕਾਤਮਕ ਜਿੱਤ ਵੀ ਹਾਸਿਲ ਕੀਤੀ। ਮੈਦਾਨ ਤੇ ਵਿਰੋਧੀ ਨੂੰ ਹਰਾਉਣ ਨਾਲ-ਨਾਲ ਇੱਕ ਤਾਕਤਵਰ ਸੁਨੇਹਾ ਵੀ ਦਿੱਤਾ। ਖੇਡ ਨੇ ਵਿਖਾਇਆ ਕਿ ਕਈ ਵਾਰ ਖੇਡ ਤੋਂ ਪਰੇ ਭਾਵਨਾਵਾਂ ਅਤੇ ਰਾਜਨੀਤੀ ਵੀ ਖੇਡ ਦਾ ਹਿੱਸਾ ਬਣ ਜਾਂਦੀਆਂ ਹਨ।
What a strike from Sharma. He's off to a flyer. Smashed down the ground. And Gill picks up four.
Oh, yes.
That is sublime. That is glorious to watch from Gill.
Muqeem, and he's been greeted. He's been greeted in style. That has gone into the second tier.
That has gone a mile.
Yeah, cut away. Too easy. Lovely shot. Back cut. Waited on it and got it to the fence.
Well, he's gone for it. It's a big one. And it's long as well. What a way to finish this match. Surya Kumar Yadav moves on to 47 not out. India once again have made short work of Pakistan. And now in the last 14 T20 internationals, India have won 11 of the 14. So sheer dominance over Pakistan in recent times. And India is looking ominous in this Asia Cup.
Leading from the front, skipper, 47 of 37, strike rate of 127. Very comfortable win for India here against Pakistan. They outplayed them in every department. They came out to bowl, they bowled beautifully, spinners, they fielded well, they were confident, and in the end, they were the worthy winners. India winning by 7 wickets.